ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Kissan pashu palak ਤੇ ਮੈਂ ਤੁਹਾਡਾ ਆਪਣਾ GuRi Ugrahan। ਜਿਹੜੇ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ ਤੇ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਰਮਦੱਤੇ ਵਾਲੀਆਂ ਕੈਂਚੀਆਂ 'ਚ ਭਰਦੀ ਆ। ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸ਼ੌਕੀਨ ਝੋਟੀ ਲੈ ਕੇ ਆਏ ਤੇ ਇਹਦੀ ਡਿਟੇਲ ਸਾਰੀ ਬਾਬਾ ਜੀ ਨੂੰ ਪੁੱਛਾਂਗੇ। ਇੱਕ ਵਾਰੀ ਝੋਟੀ ਦਾ ਥਣ ਹਵਾਨਾ ਦੇਖ ਲਓ ਦੋਸਤੋ, ਬਾਕੀ ਤੋਰ ਕੇ ਦਿਖਾਵਾਂਗੇ ਝੋਟੀ ਤੇ ਰੇਟ ਫੇਟ ਸਾਰਾ ਬਾਪੂ ਜੀ ਦੱਸਣਗੇ। ਹਾਂਜੀ, ਆਪਣਾ ਨਾਮ ਦੱਸੋ ਜੀ ਕੀ ਹੈ?
ਨਾਮ ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ।
ਹਾਂਜੀ।
ਕਿਹੜੇ ਪਿੰਡ ਤੋਂ ਜੀ?
ਪਿੰਡ ਵਜੀਦਪੁਰ ਵਿਦੇਸ਼ਾਂ ਤੋਂ ਜੀ।
ਇਹ ਕਿੱਥੇ ਰਹਿ ਜਾਂਦਾ ਜੀ?
ਇਹ ਰਹਿ ਜਾਂਦਾ ਜੀ ਮਲੇਰਕੋਟਲੇ ਕੋਲੇ।
ਅੱਛਾ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਸੰਗਰੂਰ।
ਬੜੀ ਦੂਰ ਆਏ ਹੋ ਜੀ ਫਿਰ।
ਹਾਂ ਜੀ, ਦੂਰ ਤਾਂ ਫਿਰ ਡੰਗਰ ਚੰਗਾ ਦੀ ਕੋਲੇ ਤਾਂ ਲੈ ਕੇ ਆਏ ਜੀ ਏਡੀ ਦੂਰ।
ਅੱਛਾ, ਸਾਰੀਆਂ ਮੰਡੀਆਂ ਜਾਂਦੇ ਹੋ ਜੀ?
ਹਾਂ ਜੀ ਹਾਂ, ਸਾਰੀਆਂ ਤੇ ਜਾਂਦੇ।
ਵਪਾਰ ਦਾ ਹੀ ਕੰਮ ਆ?
ਹਾਂ ਜੀ ਹਾਂ, ਵਪਾਰ ਦਾ।
ਇਹ ਝੋਟੀ ਕਿੰਨਵੇਂ ਸੂਏ ਸੂਈ ਹੋਈ ਆ?
ਇਹ ਪਹਿਲੇ ਸੂਏ ਜੀ।
ਦੰਦਾਂ 'ਚ ਕਿਵੇਂ ਆ?
ਦੰਦਾਂ ਚੌਗੀ ਆ ਜੀ।
4 ਦੰਦ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਸੂਈ ਨੂੰ 15 ਦਿਨ ਹੋ ਗਏ ਜੀ।
ਦੁੱਧ ਕਿੰਨਾ ਤਿਆਰ ਆ ਹੁਣ?
ਹੁਣ 12 ਲੀਟਰ ਤਿਆਰ ਆ ਜੀ।
12 ਤਿਆਰ ਆ। ਬੱਚਾ ਕੀ ਆ ਨਾਲ ਇਹਦੇ?
ਕੱਟੀ ਆ ਜੀ ਆਦੀ।
ਰੇਟ ਕਿੰਨਾ ਕਰਦੇ ਇਹਦਾ?
ਰੇਟ ਇਹਦਾ 85,000 ਜੀ।
ਕਿੰਨੇ ਦੀ ਛੱਡ ਦੋਗੇ ਲਾਸਟ?
ਇਹ ਛੱਡ ਦਾਂਗੇ ਜੀ 80,000 ਦੀ।
80,000 ਦੀ।
ਹਾਂਜੀ।
ਆਪਣਾ ਨੰਬਰ ਬੋਲ ਦਿਓ ਜੀ।
ਨੰਬਰ 94780 61135 ਜੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ।
94780 61135 ਜੀ।
ਹਾਂਜੀ, ਠੀਕ ਹੈ ਜੀ। ਝੋਟੀ ਤੋਰ ਕੇ ਦਿਖਾ ਦਿਓ ਬਾਈ। ਬਾਬਾ ਕਹਿੰਦਾ ਮੈਨੂੰ ਛੱਡ ਦੇ। ਪਹਿਲੇ ਸੂਏ ਝੋਟੀ ਆ ਦੋਸਤੋ, ਮੂੰਹੋਂ 4 ਦੰਦ ਦੱਸਦਾ ਬਾਬਾ। ਤੇ ਬਾਕੀ ਥਣ ਹਵਾਨਾ ਦੇਖ ਸਕਦੇ ਹੋ ਥੱਲੇ ਤੋਂ। ਭਲੂਣ ਝੋਟੀਆਂ 40-45 ਦਿਨ ਤੱਕ ਹਵਾਨਾ ਪੂਰਾ ਤਿਆਰ ਕਰਦੀਆਂ ਨੇ ਦੋਸਤੋ। ਹਲੇ ਇਹਨੂੰ ਸੂਈ ਨੂੰ 15 ਕੁ ਦਿਨ ਹੋਏ ਨੇ। ਬਾਕੀ 11-12 ਕਿਲੋ ਦੁੱਧ ਦੱਸਦਾ ਬਾਪੂ। ਸ਼ੌਕੀਨ ਝੋਟੀ ਆ, ਛੋਟੇ ਕੱਦ ਕਾਠ ਚ ਆ ਦੋਸਤੋ, ਸਿੰਗਾਂ 'ਚ ਬਿਲਕੁਲ ਕੁੰਡੀ ਆ। ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਡਿਸਟ੍ਰਿਕਟ ਸੰਗਰੂਰ ਪੈਂਦੀ ਹੈ। ਬਾਪੂ ਨੇ ਏਰੀਆ ਆਪਦਾ ਦੱਸਤਾ ਤੇ ਨੰਬਰ ਮੈਂ ਉਹਨਾਂ ਦਾ ਸਕਰੀਨ ਤੇ ਚਲਾ ਦੂੰਗਾ। ਜਿਹਨੂੰ ਵੀ ਪਸੰਦ ਆਊਗੀ ਦੋਸਤੋ, ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਖਰੀਦ ਲਓ। ਨੰਬਰ ਬਾਪੂ ਉਹਨਾਂ ਦਾ ਸਕਰੀਨ ਤੇ ਚੱਲਦਾ ਰਹੂਗਾ ਲਗਾਤਾਰ। ਤੇ ਇੱਧਰ ਤੋਂ ਮੂੰਹ ਮੱਥਾ ਦਿਖਾ ਦੇਣਾ ਝੋਟੀ ਦਾ ਦੋਸਤੋ ਇੱਕ ਵਾਰੀ, ਬਿਲਕੁਲ ਕੁੰਡੇ ਸਿੰਗਾਂ 'ਚ ਹੈ ਤੇ ਨਾਲ ਇਹਦੇ ਦੋਸਤੋ ਕੱਟੀ ਹੈ। ਇੱਧਰ ਤੋਂ ਥਣ ਹਵਾਨਾ ਇੱਕ ਵਾਰੀ ਫੇਰ ਦਿਖਾ ਦੇਣਾ ਮੈਂ ਤੁਹਾਨੂੰ ਨੇੜ ਤੋਂ। ਬਾਕੀ ਥਣ ਸੋਹਣੇ ਨੇ ਝੋਟੀ ਦੇ ਦੋਸਤੋ, ਬਾਕੀ ਚਾਰੋਂ ਥਣ ਨਿਖੜਵੇਂ ਨੇ, ਪੂਰੇ ਗੈਪ ਤੇ ਲੱਗੇ ਹੋਏ ਨੇ। ਇੱਧਰ ਤੋਂ ਹਵਾਨਾ ਦੇਖ ਸਕਦੇ ਹੋ ਬੈਕ ਤੋਂ, ਪੱਟਾਂ ਦੇ ਸੰਨ ਵਾਲਾ ਜੋਸ਼ ਵਾਲਾ ਹਵਾਨਾ ਦੋਸਤੋ, ਚੌੜੇ ਹਵਾਨੇ ਦੀ ਝੋਟੀ ਆ। ਭਲੂਣ ਝੋਟੀ ਆ, ਮੂੰਹੋਂ 4 ਦੰਦ ਆ। 40-45 ਦਿਨ ਤੱਕ ਭਲੂਣ ਪਸ਼ੂ ਦੋਸਤੋ ਹਵਾਨਾ ਤਿਆਰ ਕਰਦਾ। 40-45 ਦਿਨ ਤੱਕ ਇਹਨੇ ਹਵਾਨਾ ਹੋਰ ਵੀ ਤਿਆਰ ਕਰ ਲੈਣਾ। ਤੇ ਬਾਕੀ ਜਿੰਨਾ ਦੁੱਧ ਬਾਪੂ ਨੇ ਦੱਸਿਆ ਤੇ ਤੁਸੀਂ ਫੋਨ ਤੇ ਦੋਸਤੋ ਤਸੱਲੀ ਕਰ ਸਕਦੇ ਹੋ, ਆਪਣੀ ਤਸੱਲੀ ਕਰਕੇ ਜਾਨਵਰ ਲੈ ਸਕਦੇ ਹੋ। ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ ਹੈ। ਤੇ ਬਾਕੀ ਇੱਕ ਵਾਰੀ ਬਾਪੂ ਜੀ ਨਾਲ ਤੁਹਾਡੀ ਫੇਰ ਕਰਾ ਦੇਣਾ ਮੁਲਾਕਾਤ ਮੈਂ। ਬਾਪੂ ਜੀ, ਇੱਕ ਵਾਰੀ ਪਿੰਡ ਫੇਰ ਦੱਸ ਦਿਓ ਆਪਣਾ।
ਪਿੰਡ ਵਜੀਦਪੁਰ ਵਿਦੇਸੇ ਜੀ।
ਕਿਹੜੇ ਕਿਹੜੇ ਪਿੰਡ ਦੇ ਨੇੜੇ ਰਹਿ ਜਾਂਦੇ ਨੇ ਜੀ?
ਇਹ ਲਵੇ ਟਿੱਬਾ ਬੜੀ, ਪੰਜ ਗਰਾਈਆਂ, ਮਾਧਪੁਰ, ਕਠਰਾਲਾ।
ਠੀਕ ਹੈ ਜੀ।
ਦੋਸਤੋ, ਜਿਹਨੂੰ ਵੀ ਝੋਟੀ ਪਸੰਦ ਆਊਗੀ, ਬਾਪੂ ਨੂੰ ਫੋਨ ਤੇ ਕਨੈਕਟ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ, ਨੇੜੇ ਜਾ ਕੇ ਤਸੱਲੀ ਕਰਕੇ ਝੋਟੀ ਲੈ ਸਕਦੇ ਹੋ। ਵੀਡੀਓ ਨਾਲ ਐਂਡ ਤੱਕ ਬਣਨ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।